ਸੂਰਾ ਸੋ ਪਹਿਚਾਨੀਐ, ਜੋ ਲੜੈ ਦੀਨ ਕੇ ਹੇਤ। ਸੂਰਾ ਸੋ ਜੋ ਲੜੈ ਦੀਨ ਕੇ ਹੇਤ, ਜੋ ਲੜੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਪੁਰਜਾ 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 ਕਟ ਮਰੈ, ਕਬਹੂ ਨ ਛਾਡੈ ਖੇਤ। ਪੁਰਜਾ ਪੁਰਜਾ ਕਬਹੂ ਨ ਛਾਡੈ ਖੇਤ, ਕਬਹੂ ਨ ਛਾਡੈ ਖੇਤ। ਜੋ ਤੋ ਪ੍ਰੇਮ ਖਿਲਣ ਕਾ ਚਾਉ, ਜੋ ਤੋ ਪ੍ਰੇਮ ਖਿਲਣ ਕਾ ਚਾਉ। ਕਬੀਰ ਐਸੀ ਹੋਏ ਪਰੀ, ਮਨ ਕੋ ਪਾਵਤ ਕੀਨ। ਕਬੀਰ ਐਸੀ
ਪਾਵਤ ਕੀਨ।
ਕਬੀਰ ਐਸੀ ਹੋਏ ਪਰੀ, ਮਨ ਕੋ ਪਾਵਤ ਕੀਨ। ਕਬੀਰ ਐਸੀ
ਹੋਏ ਪਰੀ, ਮਨ ਕੋ ਪਾਵਤ ਕੀਨ।
ਮਰਨੇ ਤੇ ਕਿਆ ਡਰਪਣਾ,
ਮਰਨੇ ਤੇ ਕਿਆ ਡਰਪਣਾ।
ਮਰਨੇ ਤੇ ਕਿਆ ਡਰਪਣਾ, ਜਬ ਹਾਥ ਸੰਦੋਰਾ ਲੀਣ।
ਮਰਨੇ ਤੇ ਕਿਆ ਡਰਪਣਾ, ਜਬ ਹਾਥ ਸੰਦੋਰਾ ਲੀਨ।
ਜਬ ਹਾਥ ਸੰਦੋਰਾ ਲੀਣ।
ਹਾਥ ਸੰਦੋਰਾ ਲੀਨ।
ਮਰਨੇ ਤੇ ਕਿਆ ਡਰਪਣਾ, ਮਰਨੇ ਤੇ ਕਿਆ
ਡਰਪਣਾ,
ਮਰਨੇ ਤੇ ਕਿਆ ਡਰਪਣਾ,
ਮਰਨੇ ਤੇ ਕਿਆ ਡਰਪਣਾ।
ਛਾੜ ਰੇ ਮਨ ਬੋਰਾ ਡਗਮਗ, ਛਾੜ ਰੇ ਮਨ ਬੋਰਾ, ਛਾੜ ਰੇ ਮਨ ਬੋਰਾ
ਡਗਮਗ, ਛਾੜ ਰੇ ਮਨ,
ਛਾੜ ਰੇ ਮਨ ਬੋਰਾ ਡਗਮਗ, ਛਾੜ ਰੇ ਮਨ ਬੋਰਾ ਡਗ। ਅਬ ਤੋ ਜਰੇ ਮਰੇ ਸਿਧ ਪਾਈਐ, ਅਬ ਤੋ ਜਰੇ ਮਰੇ ਸਿਧ ਅਬ ਤੋ ਜਰੇ ਮਰੇ ਸਿਧ ਪਾਈਐ,
ਪਾਈਐ, ਅਬ ਤੋ ਜਰੇ ਪਾਈਐ।
ਮਰੇ ਸਿਧ ਲੀਨੋ ਹਾਥ ਸੰਦੋਰਾ, ਲੀਨੋ ਹਾਥ ਸੰਦੋਰਾ,
ਲੀਨੋ ਹਾਥ ਸੰਦੋਰਾ, ਹਾਥ ਸੰਦੋਰਾ।
ਛਾੜ ਰੇ ਮਨ ਬੋਰਾ ਡਗਮਗ, ਛਾੜ ਰੇ ਮਨ ਬੋਰਾ,
ਛਾੜ ਰੇ ਮਨ ਬੋਰਾ ਡਗਮਗ, ਛਾੜ ਰੇ ਮਨ ਬੋਰਾ।
ਸੂਰ ਕੇ ਸਨਮੁਖ ਰਨ ਤੇ ਡਰ ਪੇ, ਸੂਰ ਕੇ ਸਨਮੁਖ ਰਨ ਤੇ ਸੂਰ ਕੇ ਸਨਮੁਖ ਰਨ ਤੇ ਡਰ ਪੇ,
ਡਰ ਪੈ, ਸੂਰ ਕੇ ਸਨਮੁਖ ਰਨ ਤੇ ਡਰ ਪੈ।
ਸਤੀ ਕੇ ਸਾਚੈ ਭਾਂਡੇ, ਸਤੀ ਕੇ ਸਾਚੇ ਭਾਂਡੇ,
ਸਤੀ ਕੇ ਸਾਚੈ ਭਾਂਡੇ, ਸਤੀ ਕੇ ਸਾਚੈ ਭਾਂਡੇ।
ਛਾੜ ਰੇ ਮਨ ਬੋਰਾ ਡਗਮਗ, ਛਾੜ ਰੇ ਮਨ ਬੋਰਾ, ਛਾੜ ਰੇ ਮਨ
ਬੋਰਾ ਡਗਮਗ, ਛਾੜ ਰੇ ਮਨ ਬੋਰਾ।
ਛਾੜ ਰੇ ਮਨ ਬੋਰਾ ਡਗਮਗ, ਛਾੜ ਰੇ ਮਨ ਬੋਰਾ,
ਡਗਮਗ ਛਾੜ ਰੇ ਮਨ ਬੋਰਾ, ਡਗਮਗ ਛਾੜ ਰੇ ਮਨ ਬੋਰਾ,
ਛਾੜ ਰੇ ਮਨ ਬੋਰਾ ਡਗਮਗ, ਛਾੜ ਰੇ ਮਨ ਬੋਰਾ।
ਛਾੜ ਰੇ ਮਨ ਬੋਰਾ, ਡਗਮਗ ਛਾੜ ਰੇ ਮਨ ਬੋਰਾ।
ਅਬ ਤੋ ਜਰੇ ਮਰੇ ਸਿਧ ਪਾਈਐ, ਅਬ ਤੋ ਜਰੇ ਮਰੇ ਸਿਧ ਅਬ ਤੋ ਜਰੇ ਮਰੇ ਸਿਧ ਪਾਈਐ, ਅਬ ਤੋ ਜਰੇ ਮਰੇ
ਪਾਈਐ। ਸਿਧ ਪਾਈਐ।
ਲੀਨੋ ਹਾਥ ਸੰਦੋਰਾ, ਲੀਨੋ ਹਾਥ ਸੰਦੋਰਾ। ਕਾਮ ਕ੍ਰੋਧ ਮਾਇਆ ਕੇ ਲੀਨੇ, ਕਾਮ ਕ੍ਰੋਧ
ਮਾਇਆ ਕੇ ਲੀਨੇ।
ਕਾਮ ਕ੍ਰੋਧ ਮਾਇਆ ਕੇ ਲੀਨੇ, ਕਾਮ
ਕ੍ਰੋਧ।
ਆਪ ਜਗਤ ਵਿਭੂਤਾ, ਆਪ ਜਗਤ ਵਿਭੂਤਾ, ਆਪ ਜਗਤ ਵਿਭੂਤਾ।
ਆਪ ਜਗਤ ਵਿਭੂਤਾ।
ਕਹਿ ਕਬੀਰ ਰਾਜਾ ਰਾਮ ਨਾ ਛੋਡੋ, ਕਹਿ ਕਬੀਰ ਰਾਜਾ
ਰਾਮ ਨਾ ਛੋਡੋ।
ਕਹਿ ਕਬੀਰ ਰਾਜਾ ਰਾਮ ਨਾ ਛੋਡੋ, ਕਹਿ
ਕਬੀਰ ਰਾਜਾ ਰਾਮ ਨਾ ਛੋਡੋ।
ਸਗਲੇ ਊਚ ਤੇ ਊਚਾ, ਸਗਲੇ ਊਚ ਤੇ ਊਚਾ,
ਸਗਲੇ ਊਚ ਤੇ ਊਚਾ, ਸਗਲ ਊਚ ਤੇ ਊਚਾ।
ਵਾਹਿਗੁਰੂ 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 ਵਾਹਿਗੁਰੂ। ਮਰਨੇ ਤੇ ਕਿਆ ਡਰਪਣਾ, ਜਬ ਹਾਥ ਸੰਦੋਰਾ ਲੀਣ। ਮਰਨੇ ਤੇ ਕਿਆ
ਡਰਪਨਾ, ਜਬ ਹਾਥ ਸੰਦੋਰਾ ਲੀਨ।
ਜਬ ਹਾਥ ਸੰਦੋਰਾ ਲੀਣ।
ਜਬ ਹਾਥ ਸੰਦੋਰਾ ਲੀਨ।
ਜਬ ਹਾਥ ਸੰਦੋਰਾ ਲੀਨ, ਜਬ ਹਾਥ ਸੰਦੋਰਾ ਲੀਣ। ਜੋ ਤੋ ਪ੍ਰੇਮ ਖਿਲਣ ਕਾ ਚਾਉ, ਜੋ ਤੋ ਪ੍ਰੇਮ ਖਿਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ।
ਜੋ ਤੋ ਪ੍ਰੇਮ ਖੇਲਣ ਕਾ ਚਾਉ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਜੋ ਤੋ ਪ੍ਰੇਮ ਖੇਲਣ ਕਾ ਚਾਉ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਇਤ ਮਾਰਗ ਪੈਰ ਧਰੀਜੈ, ਦੀਜੈ ਕਾਣ ਨ ਕੀਜੈ, ਸਿਰ ਦੀਜੈ ਕਾਣ ਨ ਕੀਜੈ, ਸਿਰ ਦੀਜੈ ਕਾਣ ਨ ਕੀਜੈ।
ਸਿਰ
ਜੋ ਤੋ ਪ੍ਰੇਮ ਖੇਲਣ ਕਾ ਚਾਉ, ਜੋ ਤੋ ਪ੍ਰੇਮ ਖੇਲਣ ਕਾ ਚਾਉ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਗੁਰਮੀਤ ਸਿੰਘ ਜੀ। ਹੁਣ ਬੇਨਤੀ ਹੈ ਭੈਣ ਜੀ ਪਰਮਪ੍ਰੀਤ ਕੌਰ ਜੀ, ਦਿੱਲੀ ਵਾਲੇ ਭੈਣ ਜੀ, ਤੇ ਉਹਨਾਂ ਦੇ ਨਾਲ ਭੈਣਾਂ ਹੋਰ ਵੀ ਆਈਆਂ ਹਨ ਸਾਥੀ। ਇਹ ਸਾਰਾ ਜਥਾ ਸਵਾ ਨੌ ਵਜੇ ਤੱਕ ਸਮਾਪਤੀ ਹੋਊਗੀ ਸਾਰੀ। ਆਨੰਦ ਸਾਹਿਬ ਜੀ ਦਾ ਪਾਠ ਹੁਣ ਪੌਣੇ ਅੱਠ ਤੋਂ ਲੈ ਕੇ ਸਵਾ ਨੌ ਵਜੇ ਤੱਕ ਕੀਰਤਨ ਹੋਣਗੇ, ਉਸ ਤੋਂ ਬਾਅਦ ਆਨੰਦ ਸਾਹਿਬ ਜੀ ਦਾ ਪਾਠ। ਸਮੂਹ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਆ ਕੇ ਦੀਵਾਨ ਹਾਲ ਵਿੱਚ ਹਾਲ ਵਿੱਚ ਸਜੋ ਤੇ ਕੀਰਤਨ ਦਾ ਆਨੰਦ ਮਾਣੋ। ਕੱਲ੍ਹ ਦਾ ਸਮਾਗਮ ਜੋ ਹੈ safareShadatsmagam ਉਨੱਤੀ ਦਸੰਬਰ ਦਿਨ ਸੋਮਵਾਰ, ਕੱਲ੍ਹ ਦਾ ਰਾਤ ਦਾ ਸਮਾਗਮ ਗੁਰਦੁਆਰਾ ਸੰਤ ਭਾਈ ਸੁਹੇਲ ਸਿੰਘ ਜੀ ਵਿਖੇ ਸਮੂਹ ਅਜੀਤ ਸਿੰਘ ਡੈਰੀ ਵਾਲੀ ਗਲੀ ਵੱਲੋਂ ਵੱਲੋਂ ਸਮੂਹ ਅਜੀਤ ਸਿੰਘ ਡੈਰੀ ਵਾਲੀ ਗਲੀ ਵੱਲੋਂ ਸਮਾਗਮ ਹੋਣਗੇ ਗੁਰਦੁਆਰਾ ਸੰਤ ਭਾਈ ਸੁਹੇਲ ਸਿੰਘ ਜੀ ਵਿਖੇ, ਜਿਸ ਵਿੱਚ ਉੱਚ ਕੋਟੀ ਦੇ ਮਹਾਨ ਵਿਦਵਾਨ ਭਾਈ ਸਾਹਿਬ ਭਾਈ ਗੁਰਸੇਵਕ ਸਿੰਘ ਵੀਰ ਜੀ, ਸੇਵਾ ਪੰਥੀ ਗੁਰਮਤਿ ਵਿਦਿਆਲੇ ਵਾਲੇ, ਭਾਈ ਕੁਲਵਿੰਦਰ ਸਿੰਘ ਜੀ ਹਜੂਰੀ ਰਾਗੀ ਤਖਤ ਸ੍ਰੀ ਦਮਦਮਾ ਸਾਹਿਬ ਵਾਲੇ, ਭਾਈ ਨਿਰਭੈ ਸਿੰਘ ਜੀ ਕੀਰਤਨੀ ਜਥਾ ਹਜੂਰੀ ਰਾਗੀ ਜਥਾ ਤਲਵੰਡੀ ਦਮਦਮਾ ਸਾਹਿਬ ਤੋਂ। ਸਮੂਹ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਸਮੇਂ ਸਿਰ ਕੱਲ੍ਹ ਵੀ ਪਹੁੰਚ ਕੇ ਲਾਹੇ ਖੱਟਣੇ। ਪਰਸੋਂ ਦਾ ਸਮਾਗਮ ਤੀਹ ਤਰੀਕ ਦਾ ਮੁੱਖ ਸਮਾਗਮ ਹੋਣਗੇ। ਲਾਸਟ ਅੰਮ੍ਰਿਤ ਦਾ ਬਾਟਾ ਵੀ ਤਿਆਰ ਹੋਵੇਗਾ ਠੀਕ ਪੰਜ ਵਜੇ। ਜਿਨ੍ਹਾਂ ਨੇ ਅਜੇ ਤੱਕ ਅੰਮ੍ਰਿਤ ਨਹੀਂ ਛਕਿਆ ਤੇ ਆਪਦੇ ਨਾਮ ਹੀ ਨਹੀਂ ਲਿਖਾਏ, ਉਹ ਗ੍ਰੰਥੀ ਹੈੱਡ ਗ੍ਰੰਥੀ ਹਰਭਗਵਾਨ ਸਿੰਘ ਕੋਲ ਆਪਣੇ ਨਾਂ ਲਿਖਾ ਸਕਦੇ ਹੋ। ਠੀਕ ਪੰਜ ਵਜੇ ਕੇਸੀ ਇਸ਼ਨਾਨ ਕਰਕੇ ਗੁਰਦੁਆਰਾ ਸੰਤ ਭਾਈ ਸੁਹੇਲ ਸਿੰਘ ਜੀ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਜੋ ਰਤੇ ਰੰਗ ਗੋਬਿੰਦ ਕੈ, ਹਉ ਤਿਨ ਬਲਿਹਾਰੈ ਜਾਉ। ਜੋ ਰਤੇ, ਜੋ ਰਤੇ ਰੰਗ ਗੋਬਿੰਦ ਕੈ, ਹਉ ਤਿਨ ਬਲਿਹਾਰੈ ਜਾਉ, ਹਉ ਤਿਨ ਬਲਿਹਾਰੈ ਜਾਉ। ਜੋ ਰਤੇ, ਜੋ ਰਤੇ, ਜੋ ਰਤੇ।